ਇਸ ਵਾਰ ਅਪ੍ਰੈਲ ਮਹੀਨੇ 'ਚ ਬੈਂਕਾਂ ਵਿੱਚ ਦਸ ਛੁੱਟੀਆਂ ਆ ਗਈਆਂ ਨੇ, ਪਰ ਇਹ ਛੁੱਟੀਆਂ ਵੱਖ-ਵੱਖ ਦਿਨਾਂ ਵਿੱਚ ਨੇ। ਇਸ ਲਈ ਆਪਣੇ ਵਿੱਤੀ ਲੈਣ ਦੇਣ ਵਾਲੇ ਕੰਮਾਂ ਨੂੰ ਤਰਤੀਬ ਦੇਣ ਲਈ ਤੁਹਾਨੂੰ ਇਹ ਦਿਨ ਨੋਟ ਕਰ ਲੈਣੇ ਚਾਹੀਦੇ ਨੇ, ਕਿਉਂਕਿ ਹੋ ਸਕਦਾ ਹੈ ਇਹਨਾਂ ਦਿਨਾਂ ਵਿੱਚ ਤੁਹਾਨੂੰ ਕੁਝ ਮੁਸ਼ਕਿਲਾਂ ਦਾ ਸਾਹਮਣਾ ਵੀ ਕਰਨਾ ਪਵੇ। ਇੱਥੇ ਵੀ ਜਾਣ ਲੈਣਾ ਜ਼ਰੂਰੀ ਹੈ ਕਿ ਇਹ ਛੁੱਟੀਆਂ ਵੱਖ-ਵੱਖ ਰਾਜਾਂ ਵਿੱਚ ਵੱਖ-ਵੱਖ ਨੇ। ਇਸ ਮਹੀਨੇ Vaisakhi, ਰਾਮਨੌਮੀ, Good Friday ਅਤੇ ਮਹਾਵੀਰ ਜਯੰਤੀ ਦੇ ਤਿਉਹਾਰ ਨੇ, ਜਿਸ ਕਾਰਨ ਇਹਨਾਂ ਦਿਨਾਂ ਤੇ ਛੁੱਟੀ ਹੋਵੇਗੀ। ਮਹੀਨੇ ਦੇ ਪਹਿਲੇ ਦਿਨ ਬੈਂਕਾਂ ਵਿੱਚ ਛੁੱਟੀ ਨਹੀਂ ਹੁੰਦੀ ਹੈ। ਇਸ ਵਾਰ Good Friday ਕਾਰਨ ਛੇ ਅਪ੍ਰੈਲ ਨੂੰ ਮਹਾਰਾਸ਼ਟਰ, ਉੱਤਰ ਪ੍ਰਦੇਸ਼, ਕਰਨਾਟਕ, ਆਂਧਰਾ ਪ੍ਰਦੇਸ਼, ਤਾਮਿਲਨਾਡੂ, ਗੋਆ ਅਤੇ ਗੁਜਰਾਤ 'ਚ ਬੈਂਕ ਬੰਦ ਰਹਿਣਗੇ। ਦੂਜੇ ਅਤੇ ਚੌਥੇ ਸ਼ਨੀਵਾਰ ਬੈਂਕ ਆਮ ਵਾਂਗ ਹੀ ਬੰਦ ਰਹਿਣਗੇ। ਤੇਰਾਂ ਅਪ੍ਰੈਲ ਨੂੰ ਦੂਜਾ ਸ਼ਨੀਵਾਰ ਹੈ। ਚੌਦਾਂ ਅਪ੍ਰੈਲ ਐਤਵਾਰ ਨੂੰ Vaisakhi, ਰਾਮਨੌਮੀ ਅਤੇ ਅੰਬੇਦਕਰ ਜਯੰਤੀ ਵੀ ਹੈ, ਜਿਸ ਕਾਰਨ ਮੁਲਾਜ਼ਮਾਂ ਦੀ ਇਹ ਛੁੱਟੀ ਐਤਵਾਰ ਕਾਰਨ ਘਟ ਗਈ ਹੈ। ਪੰਦਰਾਂ ਅਪ੍ਰੈਲ ਨੂੰ ਹਿਮਾਚਲ ਦਿਵਸ ਹੈ, ਮਤਲਬ ਹਿਮਾਚਲ ਵਿੱਚ ਤੇਰਾਂ, ਚੌਦਾਂ ਅਤੇ ਪੰਦਰਾਂ ਅਪ੍ਰੈਲ ਨੂੰ ਤਿੰਨ ਦਿਨ ਬੈਂਕ ਬੰਦ ਰਹਿਣਗੇ। ਪੰਦਰਾਂ ਅਪ੍ਰੈਲ ਨੂੰ ਬੰਗਾਲ ਨਿਊ ਈਅਰ ਹੋਣ ਕਰਕੇ ਪੱਛਮੀ ਬੰਗਾਲ ਅਤੇ ਤ੍ਰਿਪੁਰਾ ਵਿੱਚ ਵੀ ਬੈਂਕ ਬੰਦ ਰਹਿਣਗੇ। ਇੱਕ ਦਿਨ ਬਾਅਦ ਫਿਰ ਸਤਾਰਾਂ ਅਪ੍ਰੈਲ ਨੂੰ ਮਹਾਵੀਰ ਜਯੰਤੀ ਹੈ। ਇਸ ਤੋਂ ਇੱਕ ਦਿਨ ਬਾਅਦ ਉੱਨੀ ਨੂੰ Good Friday, ਜਿਸ ਕਾਰਨ ਬੈਂਕ ਛੁੱਟੀ ਤੇ ਰਹਿਣਗੇ। News ਡੈਸਕ ਤੋਂ ਸਰਬਜੀਤ ਧੀਰ ਦੀ ਰਿਪੋਰਟ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।